ਬਿਹਾਗੜਾ ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜਿਨ ਹਰ ਹਰ ਨਾਮ ਆਧਾਰੋ ਰਾਮ।
ਜਿਨ੍ਹਾਂ ਦੇ ਰਾਮ ਦਾ ਹਰ ਹਰ ਦਾ ਨਾਮ ਆਸਰਾ ਹੈ ਹਿਰਦੇ 'ਚ।
ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ।
ਪੂਜਨੀਕ ਸਤਿਗੁਰੂ ਨੇ ਨਾਮ ਉਹਨਾਂ ਨੂੰ ਦ੍ਰਿੜ ਕਰਾ ਦਿੱਤਾ ਹੈ। ਹੇ ਮੇਰੀ ਜਾਨ,
ਬਿਖ ਬਿਖ ਭਉਜਲ ਤਾਰਨ ਹਾਰੋ ਰਾਮ।
ਇਹ ਮਹਾਰਾਜ ਦਾ ਐਸਾ ਨਾਮ ਹੈ ਬਿਉ ਰੂਪ ਜੋ ਸੰਸਾਰ ਸਮੁੰਦਰ ਹੈ, ਇਸ ਤੋਂ ਤਾਰਨ ਵਾਲਾ ਹੈ ਰਾਮ ਦਾ ਨਾਮ।
ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਨੇ ਇਕਾਗਰ ਮਨ ਕਰਕੇ ਇੱਕ ਚਿੱਤ ਇੱਕ ਮਨ ਹੋ ਕੇ ਹਰੀ ਨੂੰ ਧਿਆਉਣਾ ਕੀਤਾ ਹੈ,
ਤਿਨ ਸੰਤ ਜਨਾ ਜੈਕਾਰੋ ਰਾਮ।
ਉਹ ਰਾਮ ਦੇ ਸੰਤ ਹਨ, ਉਹਨਾਂ ਦਾ ਜੈ ਜੈਕਾਰ ਹੈ। ਹੇ ਪਿਆਰੇ,
ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਮੇਰੀ ਜਾਨ।
ਸਭ ਦੂਖ ਨਿਵਾਰਨ ਹਾਰੋ ਰਾਮ।
ਰਾਮ ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖ ਮੇਟਣ ਵਾਲਾ ਹੈ।
ਸਾ ਰਸਨਾ ਧਨ ਧੰਨ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਰਸਨਾ ਹੈ ਜੋ ਰਸ ਕਰਕੇ ਗੁਣ ਗਾਉਂਦੀ ਹੈ, ਧੰਨਤਾ ਦੇ ਯੋਗ ਹੈ।
ਗੁਣ ਗਾਵੈ ਹਰ ਪ੍ਰਭ ਕੇਰੇ ਰਾਮ।
ਜਿਹੜੇ ਹਰੀ ਪ੍ਰਭੂ ਰਾਮ ਕੇਰੇ ਦੇ ਗਾਉਂਦੀ ਹੈ ਗੁਣਾਂ ਨੂੰ।
ਤੇ ਸਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦੜੀਏ, ਉਹ ਸਰਵਣ ਕੰਨ ਬੜੇ ਚੰਗੇ ਹੈ ਤੇ ਸੋਭਨੀਕ ਹਨ।
ਹਰ Kirtan ਸੁਣਹਿ ਹਰ ਤੇਰੇ ਰਾਮ।
ਹੇ ਰਾਮ, ਜੋ ਹਰ ਹਰ ਤੇਰੇ Kirtan ਨੂੰ ਸੁਣਦੇ ਹਨ ਕੰਨ।
ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਸਿਰ ਵੀ ਭਲਿਆਂ ਤੋਂ ਭਲਾ ਹੈ, ਪਵਿੱਤਰ ਤੋਂ ਪਵਿੱਤਰ ਹੈ, ਪਾਵਨ ਕਰਨ ਵਾਲਾ ਹੈ।
ਜੋ ਜਾਏ ਲੱਗੈ ਗੁਰ ਪੈਰੇ ਰਾਮ।
ਜੋ ਪਾਵਨ ਗੁਰੂ ਸਾਹਿਬ ਦੇ ਪਵਿੱਤਰ ਚਰਨ ਹੈ ਰਾਮ ਦਾ ਰੂਪ, ਉਹਨਾਂ ਚਰਨਾਂ ਕਮਲਾਂ ਦੇ ਨਾਲ ਜਾ ਕੇ ਲੱਗਦਾ ਸਿਰ, ਉਹ ਪਵਿੱਤਰ ਤੋਂ ਪਵਿੱਤਰ, ਭਲੇ ਤੋਂ ਭਲਾ ਹੋ ਜਾਂਦਾ ਹੈ।
ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਤਿਗੁਰੂ ਸੱਚੇ ਪਾਤਸ਼ਾਹ ਤੋਂ, ਗੁਰੂ ਨਾਨਕ ਸਾਹਿਬ ਤੋਂ, ਗੁਰੂ ਰਾਮਦਾਸ ਫਰਮਾਉਂਦੇ ਹਨ, ਗੁਰੂ ਅਮਰਦਾਸ ਸਾਹਿਬ ਤੋਂ ਵਾਰਨੇ ਜਾਂਦੇ ਹਾਂ,
ਜਿਨ ਹਰ ਹਰ ਨਾਮ ਚਿਤੇਰੇ ਰਾਮ।
ਜਿਨ੍ਹਾਂ ਨੇ ਹਰ ਰਾਮ ਦੇ ਨਾਮ ਨੂੰ ਚਿਤੇਰੇ ਚੇਤੇ ਕਰਾਉਣਾ ਕੀਤਾ ਹੈ।
ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ।
ਉਹ ਨੇਤਰ ਭਲੇ ਤੋਂ ਭਲੇ ਪ੍ਰਮਾਣਿਕ ਸਫਲੇ ਹਨ। ਹੇ ਮੇਰੀ ਜਿੰਦ,
ਜੋ ਸਾਧੂ ਸਤਿਗੁਰ ਦੇਖੈ ਰਾਮ।
ਜੋ ਰਾਮ ਦੇ ਸਾਧੂ ਸ੍ਰੇਸ਼ਟ ਸੰਤ ਗੁਰਸਿੱਖਾਂ ਨੂੰ ਤੇ ਸਤਿਗੁਰਾਂ ਨੂੰ ਰਾਮ ਦੇ ਰੂਪ ਵੇਖਦੇ ਹਨ,
ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ।
ਉਹ ਹੱਥ ਵੀ ਪਵਿੱਤਰ ਤੋਂ ਪਵਿੱਤਰ ਹਨ, ਹੇ ਮੇਰੀ ਜਿੰਦ।
ਜੋ ਹਰ ਜਸ ਹਰ ਹਰ ਲੇਖੈ ਰਾਮ।
ਜਿਹੜੇ ਰਾਮ ਦੇ ਹਰ ਹਰ ਜਸ ਨੂੰ ਲਿਖਦੇ ਆ, ਪਵਿੱਤਰ ਹਰੀ ਦਾ ਜਸ ਹੈ, ਇਸ ਨੂੰ ਜਿਹੜੇ ਲਿਖਦੇ ਹੱਥ ਉਹ ਵੀ ਪਵਿੱਤਰ ਹਨ।
ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਪਿਆਰਿਆਂ ਦੇ ਚਰਨਾਂ ਕਮਲਾਂ ਦਾ ਪੂਜਨ ਕਰੀਏ ਨਿਤਾ ਪਰਤੀ।
ਜੋ ਮਾਰਗ ਧਰਮ ਚਲੇ ਸਹਿ ਰਾਮ।
ਜਿਹੜੇ ਰਸਤੇ ਮਾਰਗ ਧਰਮ ਦੇ ਰਸਤੇ, ਭਾਵ ਭਗਤੀ ਦੇ ਸਤਸੰਗ ਦੇ ਰਸਤੇ ਚੱਲਣਾ ਕਰਦੇ ਅਰਸਾ ਕਰਕੇ ਰਾਮ ਦੇ,
ਨਾਨਕ ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ।
ਉਹਨਾਂ ਦੇ ਵਿੱਚੋਂ ਉੱਪਰੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਵਾਰਨੇ ਜਾਂਦੇ ਹੈ ਮੇਰੀ ਜਿੰਦ ਜਾਨ।
ਹਰ ਸੁਣ ਹਰ ਨਾਮ ਮਨੇਸਹਿ ਰਾਮ।
ਜਿਹੜੇ ਹਰੀ ਦੇ ਨਾਮ ਨੂੰ ਸਰਵਣ ਕਰਦੇ ਸਰਧਾ ਤੇ ਵਿਸ਼ਵਾਸ ਦੁਆਰਾ ਤੇ ਮਨੇਸਾ ਮੰਨਦੇ ਅਰਸਾ ਕਰਕੇ ਰਾਮ ਦੇ ਨਾਮ ਨੂੰ,
ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ।
ਉਹਨਾਂ ਦੇ ਚਿੱਤ 'ਚ ਐਸਾ ਖੜਾਅ ਪ੍ਰਾਪਤ ਹੁੰਦਾ ਹੈ, ਧਰਤੀ ਵੀ ਮਹਾਰਾਜ ਦਾ Simran ਕਰਦੀ ਪ੍ਰਤੀਤ ਹੁੰਦੀ ਹੈ ਉਹਨਾਂ ਨੂੰ, ਅਤੇ ਆਕਾਸ਼ ਵਿੱਚ ਵੀ ਪਰਮੇਸ਼ਰ ਦਾ Kirtan ਹੁੰਦਾ ਸੁਣਦਾ ਹੈ।
ਸਭ ਹਰ ਹਰ ਨਾਮ ਧਿਆਵੈ ਰਾਮ।
ਇਹ ਸਾਰੇ ਤੱਤ ਵੀ ਹਰ ਹਰ ਨਾਮ ਨੂੰ ਧਿਆਉਂਦੇ, ਐਸੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਧਰਤੀ ਵਿੱਚ ਸਾਧ ਸੰਗਤ ਜੀ ਇਹ ਗੁਣ ਹੈ, ਧਰਤੀ ਆਵਾਜ਼ ਨੂੰ ਜ਼ਰੂਰ ਖਿੱਚਦੀ ਹੈ। ਜਿੱਥੇ ਜੰਗ ਹੋਏ ਹੁੰਦੇ ਹਨ ਉੱਥੇ ਗਰਮੀ ਦੇ ਵਿੱਚ ਹੜ੍ਹ ਬੋਲਦੇ ਹੈ, ਜਿਵੇਂ ਜੰਗ ਵਾਲੇ ਬੋਲਦੇ ਮਾਰ ਲਓ, ਫੜ ਲਓ, ਕੁੱਟ ਲਓ, ਮਰ ਗਿਆ, ਤਿਹਾਇਆ, ਮੈਨੂੰ ਪਾਣੀ, ਇਹ ਆਵਾਜ਼ਾਂ ਹੜ੍ਹ ਬੋਲਦੇ ਆ ਜਿੱਥੇ ਜੰਗ ਹੋ ਜਾਂਦੇ ਧਰਤੀ 'ਚ। ਕਿਉਂ ਧਰਤੀ 'ਚ ਆਵਾਜ਼ ਪਕੜੀ ਹੋਈ ਹੁੰਦੀ ਹੈ। ਇਸੇ ਪ੍ਰਕਾਰ ਆਕਾਸ਼ ਵਿੱਚ ਵੀ ਆਵਾਜ਼ ਸਾਧ ਸੰਗਤ ਜੀ ਗੁਣ ਆਕਾਸ਼ ਦਾ ਸ਼ਬਦ ਗੁਣ ਆ ਧਾਰਨ ਦਾ, ਆਕਾਸ਼ ਵਿੱਚ ਵੀ ਆਵਾਜ਼ਾਂ ਹਨਗੀਆਂ। ਅਮਰੀਕਾ ਦੇ ਲੋਕਾਂ ਨੇ ਐਸਾ ਆਲਾ ਤਿਆਰ ਕੀਤਾ ਕਿ ਹੁਣ ਜਿਹੜੀ ਅੰਜੀਲ ਆ ਇਹ ਵਿਗੜ ਚੁੱਕੀ ਹੈ, ਪਾਦਰੀਆਂ ਨੇ ਹੇਠ ਉੱਤੇ ਕਰ ਦਿੱਤੀ ਹੈ। ਜਿਵੇਂ ਈਸਾ ਦੇ ਨਾਲ ਵਰਤੀ ਹੈ ਨਾ ਅੰਜੀਲ, ਉਹ ਸਾਖੀਆਂ ਅਸੀਂ ਸਹੀ ਸਮਝ ਸਕੀਏ। ਐਸੇ ਸਮਝਣ ਵਾਸਤੇ ਉਹਨਾਂ ਨੇ ਇੱਕ ਆਲਾ ਬਣਾਇਆ ਅਮਰੀਕਾ ਵਾਲਿਆਂ ਨੇ। ਆਲਾ ਬਣਾ ਕੇ ਈਸੇ ਦੀ ਆਵਾਜ਼ ਨੂੰ ਵੱਖਰੀ ਕੱਢਣੀ ਚਾਹੁੰਦੇ ਸੀ ਉਹ, ਪਰ ਆਕਾਸ਼ ਵਿੱਚ ਇੰਨਾ ਕਾਵਾਂ ਰੌਲਾ ਪੈਂਦਾ ਸੀ, ਉਹ ਵੱਖਰਾ ਈਸਾ ਦੀ ਆਵਾਜ਼ ਨੂੰ ਕੱਢ ਨਾ ਸਕੇ ਆਕਾਸ਼ ਵਿੱਚੋਂ। ਇਸ ਪ੍ਰਕਾਰ ਆਕਾਸ਼ ਵਿੱਚ ਵੀ ਸ਼ਬਦ ਧਾਰਨ ਦੀ ਤਾਕਤ ਹੈ। ਇਹ ਸਮਝ ਲਓ ਭਾਵੇਂ ਵੱਖਰਾ ਨਹੀਂ ਕਰ ਸਕੇ ਅੰਜੀਲ ਨੂੰ, ਕਿਉਂਕਿ ਈਸੇ ਦੀ ਕਿਹੜੀ ਆਵਾਜ਼ ਹੈ ਉਹ ਇਹੀ ਜਿਹੀ ਮਸ਼ੀਨ ਦੀ ਤਿਆਰ ਨਹੀਂ ਕਰ ਸਕੇ ਉਹ ਅਜੇ, ਜਿਸ ਨਾਲ ਈਸਾ ਦੀ ਆਵਾਜ਼ ਨੂੰ ਉਹ ਸਮਝ ਸਕਣ। ਪਰ ਤੱਤਾਂ ਵਿੱਚ ਵੀ ਆਵਾਜ਼ ਭਰੀ ਹੋਈ ਹੈ, ਸੋ ਉਸ ਆਵਾਜ਼ ਅਨੁਸਾਰ ਸੁਣੋ।
ਧਰਤ
ਜਿਹੜੇ ਗੁਰਮੁਖ ਹੈ ਉਹਨਾਂ ਨੂੰ ਪਰਮੇਸ਼ਰ ਦੀ ਆਵਾਜ਼ ਸੁਣਦੀ ਹੈ। ਹਾਂਜੀ,
ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਹੜੀ ਧਰਤੀ ਹੈ ਤੇ ਆਕਾਸ਼ ਆਦਿਕ
ਸਭ ਹਰ ਹਰ ਨਾਮ ਧਿਆਵੈ ਰਾਮ।
ਸਾਰੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਰਾਮ ਦੇ ਨੂੰ ਧਿਆਉਂਦੇ ਹਨ। ਇੱਕ ਤਾਂ ਧਰਤੀ ਦਾ ਅਧਿਅੱਖ ਦੇਵਤਾ ਹੈ, ਜਿਹੜੀ ਧਰਤੀ ਗਊ ਆਦਿਕਾਂ ਦਾ ਰੂਪ ਧਾਰ ਕੇ ਫਰੀਦ ਫਰਿਆਦ ਕਰਦੀ ਹੈ। ਇੱਕ ਆਕਾਸ਼ ਦਾ ਸ਼ਬਦ ਗੁਣ ਧਾਰਨ ਵਾਲਾ ਅਧਿਅੱਖ ਦੇਵਤਾ ਹੈ। ਸਾਰੇ ਉਹ ਪਰਮੇਸ਼ਰ ਰਾਮ ਦੇ ਨਾਮ ਨੂੰ ਧਿਆਉਂਦੇ ਹਨ।
ਪੌਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ।
ਪੌਣ ਜਿਹੜਾ ਸਾਰਿਆਂ ਦੇ ਸਾਹ ਬਣਿਆ ਹੋਇਆ ਹੈ, ਬਸੰਤ ਅਗਨੀ ਜਿਹੜੀ ਸਾਰਿਆਂ ਦੀ ਜਠਰਾ ਅਗਨੀ ਹੋ ਕੇ ਅੰਨ ਹਜਮ ਕਰਦੀ ਹੈ। ਤੇ ਪਾਣੀ ਜਿਹੜਾ ਸਾਰਿਆਂ ਨੂੰ ਤੇਹ ਲਾਉਣ ਵਾਲਾ ਮੰਨਿਆ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਨਿਤ ਹਰ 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 ਜਸ ਗਾਵੈ ਰਾਮ।
ਇਹ ਤੱਤ ਵੀ ਭਾਈ ਨਿਤਾ ਪਰਤੀ ਹਰੀ ਦੇ ਰਾਮ ਦੇ ਹਰ ਹਰ ਜਸ ਨੂੰ ਮਨ ਬਾਣੀ ਸੀਰ ਕਰਕੇ ਗਾਉਂਦੇ ਹਨ। ਐਸੀ ਅਵਸਥਾ ਕਦੋਂ ਆਪਣੇ ਤੇ ਪ੍ਰਾਪਤ ਹੋਵੇਗੀ, ਵਾਪਰੇਗੀ? ਜਦੋਂ ਐਸਾ Simran ਹੋਵੇਗਾ, ਤਤ ਵੀ Simran ਕਰਦੇ ਪ੍ਰਤੀਤ ਹੋਣਗੇ।
ਬਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ।
ਇਹ ਬਣ ਸਰੀਰ ਜਿੰਨੇ ਹੋਣਗੇ, ਤਰਨ ਕੱਖ ਆਦਿਕ ਜਿੰਨੇ ਹੋਣਗੇ, ਬਣ ਬਿਰਛ ਆਦਿਕ ਜਿੰਨੇ ਹੋਣਗੇ, ਜਿੰਨੇ ਸਾਰੇ ਸਰੀਰਾਂ ਦੇ ਆਕਾਰ ਹੋਣਗੇ,
ਮੁਖ ਹਰ ਹਰ ਨਾਮ ਧਿਆਵੈ ਰਾਮ।
ਸਾਰੇ ਜਿੰਨੇ ਮੁਖੀ ਹੈ ਉਹ ਹਰ ਹਰ ਪਰਮੇਸ਼ਰ ਨੂੰ ਨਾਮ ਨੂੰ ਮੁਖੋਂ ਰਾਮ ਦੇ ਨੂੰ ਧਿਆਉਂਦੇ ਹੈ। ਇਸੇ ਪ੍ਰਕਾਰ ਆਪਾਂ ਨੂੰ ਵੀ ਧਿਆਉਣਾ ਚਾਹੀਦਾ ਹੈ। ਬਣ ਸਰੀਰ ਅਤੇ ਤਰਨ ਇੰਦਰੀਏ ਆਦਿਕ ਸਾਰਿਆਂ 'ਚ ਪਰਮੇਸ਼ਰ ਦਾ Simran ਹੁੰਦਾ ਹੈ।
ਮੁਖ ਹਰ ਹਰ ਨਾਮ ਧਿਆਵੈ ਰਾਮ।
ਮੁਖੀ ਜੋ ਹਰੀ ਹੈ ਰਾਮ, ਉਸਦੇ ਨਾਮ ਨੂੰ ਧਿਆਉਂਦੇ ਹਨ ਮੁਖ ਕਰਕੇ।
ਨਾਨਕ ਤੇ ਹਰ ਦਰ ਪੈ ਪੈ ਨਾਇਆ ਮੇਰੀ ਜਿੰਦੜੀਏ।
ਸਤਿਗੁਰੂ ਜੀ ਕਹਿੰਦੇ ਨੇ ਉਹ ਹਰੀ ਦੇ ਦਰ 'ਚ ਪਹਿਨਾਇਆ ਪੁਸ਼ਾਕ, ਜਸ ਰੂਪੀ ਪੁਸ਼ਾਕ ਕਰਕੇ ਉਹ ਸਿਰੋਂ ਪਾ ਭਗਤੀ ਦੇ ਕਰਕੇ ਪਹਿਨਾਏ ਗਏ ਹਨ, ਸਿਰੋਂ ਪਾ ਦੇ ਸਹਿਤ ਹੋਏ ਵਡਿਆਏ ਗਏ ਹੈ।
ਜੋ ਗੁਰਮੁਖ ਭਗਤ ਮਨ
ਹੇ ਮੇਰੀ ਜਿੰਦ ਜਾਨ,
ਜੋ ਗੁਰਮੁਖ ਭਗਤ ਮਨ ਲਾਵੈ ਰਾਮ।
ਜਿਹੜੇ ਗੁਰਮੁਖ ਬਣ ਕੇ ਮਹਾਰਾਜ ਦੀ ਰਾਮ ਦੀ ਭਗਤੀ 'ਚ ਮਨ ਨੂੰ ਲਾਉਂਦੇ ਹੈ, ਉਹ ਸਿਰੋਂ ਪਾ ਭਗਤੀ ਭਗਤ ਸਿਰ ਪਾਉ ਦਿਓ ਪ੍ਰਭ ਆਪਣੇ ਪ੍ਰਤਾਪ ਨਾਨਕ ਪ੍ਰਭ ਜਾਤਾ, ਇਉਂ ਪਹਿਨਾਏ ਜਾਂਦੇ ਰਾਮ ਦੇ ਨਾਮ ਵਿੱਚ ਮਨ ਨੂੰ ਭਗਤੀ 'ਚ ਲਾਉਣ ਵਾਲੇ ਰਾਮ ਦੀ ਵਿੱਚ।
ਬਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ। ਮੁਖ ਹਰ ਹਰ ਨਾਮ ਧਿਆਵੈ ਰਾਮ। ਨਾਨਕ ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ। ਜੋ ਗੁਰਮੁਖ ਭਗਤ ਮਨ ਲਾਵੈ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।